ਫਿਰ ਰੱਖ ਲਈ ਬਾਈ ਉਹ।
ਪਾੜਨ ਵਾਲਾ ਨੀ ਕੋਈ ਜੰਮਿਆ। ਹਾਂ।
ਫੜ ਲਾ।
ਮਾਈ ਦਾ ਲਾਲ ਨੀ ਕੋਈ ਜੰਮਿਆ ਮੂੰਹ ਪਾੜਨ ਵਾਲਾ।
ਆ ਫੜ ਲਾ ਇਹਨੂੰ, ਸਾਲਾ ਨਖਰੇ ਜਿਹਾ ਕਰੀ ਜਾਂਦਾ।
ਮਾਈ ਦਾ ਲਾਲ।
ਚਲਾਇਆ
ਪਤੰਦਰਾ, ਫੜ ਲਾ ਇਹਨੂੰ।
ਆ ਚੱਲੀ ਉਧਰ ਚੱਲੀ। ਅਰੇ ਖੜਾ ਰਹਿਣ ਦੇ ਬਾਬਾ ਉਰੀ।
ਮੈਂ ਚੱਲ ਮਾਰਨਾ।
ਹੈਂ, ਚੱਲ ਮਾਰ ਲਓ, ਮਾਰ ਲਓ, ਮਾਰ ਲਓ। ਫਿਰ ਆਪਾਂ ਉਥੋਂ ਨੀਰਾ ਪਾ ਲਾਂਗੇ।
ਕਿਵੇਂ? ਅੱਛਾ।
ਹੋਰ ਆ ਜਾਂਦਰ।
ਠੀਕ ਆ, ਬਾਬੇ ਨੂੰ ਵਢਾ ਤੇ ਕਾਕਾ।
ਹੋਰ ਮਾ ਹੁਣ ਮੈਂ ਥੋੜੇ ਘੱਟ ਖਾਂਦੇ ਸੀ ਨਾਲ ਤਾਂ ਨਾਲੇ ਫਿਰ ਇਹ ਮੈਂ ਤਾਂ ਫੁੱਟੇ ਆਉਣਗੇ ਨਾਲ ਦੀ ਨਾ।
ਹੂੰ, ਨਾ ਵਧੀਆ ਚੱਲਣਾ
ਉਹ ਬਾਜਰਾ ਗਊਸ਼ਾਲਾ ਨੂੰ ਵਢਾ ਦਾਂਗੇ, ਉਹਨੂੰ ਕਰਦਾ ਫੋਨ।
ਨਾਲੇ ਸੇਵਾ ਹੋ ਗਈ।
ਸਰਪੰਚ ਤੋਂ ਲੈਣਾ ਨੰਬਰ ਪ੍ਰਗਟ ਦਾ। ਉਹ ਇਹਦਾ ਫੁੱਟੂ ਹੁਣ ਤਾਂ ਰੁੱਤਾ ਨਾ।
ਠੀਕ ਆ।
ਤੂੰ ਕਿਆ ਕਰਨਾ? ਇਹ ਸ਼ਿਕੂ ਬਾਬੇ ਦਾ ਫੜੇ।
ਬਾਜਰਾ ਕਹਿੰਦੇ ਖਾਂਦਾ ਨਹੀਂ। ਆ ਪੱਲੀ ਚੱਕ ਲਿਆ ਬਾਬਾ, ਨੀਰਾ ਬੰਨ ਲਾਂਗੇ ਦੋ ਮਿੰਟ।
ਕਿਹੜਾ ਦਾਲਾ ਬਾਬਾ ਆਪਣਾ?
ਬਾਬੇ ਝਾੜ ਸਾਹਿਬ ਕੇ ਬਾਬਾ ਵੀਰ ਸਿੰਘ ਜੀ।
ਕਿਵੇਂ?
ਬਾਬਾ ਵੀਰ ਸਿੰਘ ਜੀ ਦਲ ਪੰਥ ਝਾੜ ਸਾਹਿਬ ਵਾਲੇ।
ਅੱਛਾ, ਜਿਹੜਾ ਬਾਬਾ ਬਕਾਲਾ ਸਾਹਿਬ ਲਿਖਿਆ ਤੁਹਾਡੀਆਂ ਗੱਡੀਆਂ ਤੇ, ਉਹ ਕਿਵੇਂ ਕਾ ਐਡੇ ਕੁਆਟਰ ਆ ਤੁਹਾਡਾ?
ਉਹ ਤੇ ਉਹ ਸਾਡਾ ਹੈੱਡਕੁਆਟਰ ਹੈਗਾ ਝਾੜ ਸਾਹਿਬ ਗ- ਗਜਲ ਖੇਮ ਕਰਨ।
ਅੱਛਾ।
ਤੇ ਮੁੱਠੇ ਵਾਲਾ ਰਤੋ ਕੇ।
ਠੀਕ ਹੈ, ਠੀਕ ਹੈ। ਬਾਬਾ ਨ- ਨੌਦ ਸਿੰਘ ਜੀ ਹੈ ਨਾ?
ਹਾਂਜੀ ਹਾਂ, ਇਹ ਬਾਬੇ ਬਕਾਲੀਏ, ਸਾਡੇ ਬਾਬੇ ਬਾਬੇ ਕੁਲਦੀਪ ਸੋਹਣੀ ਮੁਖੀ ਜਥੇਦਾਰ।
ਹਾਂ। ਅੱਛਾ।
ਹਾਂਜੀ।
ਕੁਲਦੀਪ?
ਹਾਂਜੀ, ਬਾਬਾ ਕੁਲਦੀਪ ਸਿੰਘ ਮਾਨਕ ਜੀ।
ਕਿੱਥੋਂ? ਕਿੱਥੋਂ ਨੇਗੇ?
ਇਹ ਚੀਮਿਆਂ ਦੇ।
ਆ ਚੀਮਿਆਂ ਦੇ?
ਹਾਂ, ਹੋਰ ਉਧਰ ਬਾਰਡਰ ਲੱਗੇ ਨੇ।
ਪਾਕਿਸਤਾਨ ਦੇ ਬਾਰਡਰ ਲਾਗੇ?
ਹਾਂਜੀ ਹਾਂਜੀ।
ਅੱਛਾ, ਉੱਥੇ ਚੀਮਾ ਪੈਂਦਾ।
ਹਾਂਜੀ ਹਾਂਜੀ।
ਸ਼ਹਿਰ ਆ ਕਿ ਪਿੰਡ ਆ?
ਇਹ ਪਿੰਡ ਹੀ ਆ।
ਅੱਛਾ, ਉਹ ਪਿੰਡ ਦੇ ਨੇ ਬਾਬੇ।
ਹਾਂਜੀ।
ਹੁਣ ਤੁਹਾਡਾ ਫਿਰ ਹੈੱਡ ਕੁਆਟਰ ਕਿੱਥੇ ਆ?
ਹੈੱਡਕੁਆਟਰ ਸਾਡਾ ਝਾੜ ਸਾਹਿਬ ਰਾ- ਮੁੱਠੇ ਵਾਲਾ।
ਝਾੜ ਸਾਹਿਬ ਮੁੱਠੇ ਵਾਲਾ।
ਹਾਂਜੀ।
ਕਿਹੜੇ ਜ਼ਿਲ੍ਹੇ ਚ ਆ ਗਿਆ ਇਹ?
ਇਹ ਜ਼ਿਲ੍ਹੇ 'ਚ ਆ ਗਿਆ ਤਰਨ ਤਾਰਨ ਚ।
ਤਰਨ ਤਾਰਨ ਚ।
ਹਾਂਜੀ।
ਠੀਕ ਹੈ। ਬਾਬੇ ਆਏ ਹੋਏ ਨੇ ਬਾਈ, ਦਿਖਾਉਣੇ ਆ ਤੁਹਾਨੂੰ। ਬ- ਬਰਸੀਨ ਲੈਣ ਆਏ ਸੀ। ਪਾਕਿਸਤਾਨ ਦੇ ਬਾਰਡਰ ਤੇ ਆ ਪਿੰਡ ਬਾਬੇ ਦਾ, ਜਿਹੜਾ ਮੇਨ ਬਾਬਾ ਇਹਨਾਂ ਦਾ। ਕੁਛ ਉਧਰ ਵਾਗੇ।
ਤਲਵੰਡੀ ਜਾਵੋਗੇ ਫਿਰ ਤੁਸੀਂ?
ਹਾਂਜੀ ਹਾਂਜੀ।
ਕਿ ਸਾਰੇ ਸਾਰੇ ਜਥੇ ਜਾਂਦੇ ਤੁਹਾਡੇ ਤਲਵੰਡੀ?
ਹਾਂਜੀ ਹਾਂਜੀ, ਜਿੰਨੇ ਸਭ ਦਲ ਸਾਰੇ ਜਾਂਦੇ ਜੀ।
ਅੱਛਾ, ਸਾਰੇ ਦਲ ਤਲਵੰਡੀ ਸਾਹਿਬ ਜਾਣਗੇ।
ਹਾਂਜੀ ਹਾਂਜੀ।
ਠੀਕ ਹੈ। ਕਿੰਨੇ ਦਿਨ ਰਹਿ ਗਏ? ਤੇਰਾਂ ਤਰੀਕ ਦੀ ਹੈ ਵਿਸਾਖੀ।
ਵਿਸਾਖੀ ਤੇਰਾਂ ਦੀ, ਮਹੱਲਾ ਚੌਦਾਂ ਦਾ।
ਤੁਸੀਂ ਰੇਸਾਂ ਕਿੱਦੇ ਲਵਾਉਣੇ ਹੁੰਦੇ ਹੋ?
ਹਾਂਜੀ।
ਘੋੜੇ ਘੋੜਿਆਂ ਦੀਆਂ ਰੇਸਾਂ?
ਰੇਸਾਂ ਲਵਾਈ ਦੀਆਂ ਜੀ, ਜਿੱਥੇ ਉਹ ਆਪਣਾ ਜਿੱਥੇ ਅਸੀਂ ਬਾਬੇ ਬਕਾਲੀਆਂ ਦੀ ਛਾਉਣੀ, ਛਾਉਣੀ ਤੋਂ ਇੱਧਰਲੀ ਸਾਈਡ ਪੈਲੀ ਉੱਧਰ।
ਅੱਛਾ, ਠੀਕ ਹੈ। ਕਿੰਨੀ ਤਰੀਕ ਨੂੰ ਲਵਾਵੋਗੇ?
ਇਹ ਚੌਦਾਂ ਨੂੰ।
ਲਓ ਵੀ ਮਿੱਤਰੋ, ਚੌਦਾਂ ਨੂੰ, ਤੇਰਾਂ ਚੌਦਾਂ ਚੌਦਾਂ ਨੂੰ ਵਿਸਾਖੀ ਆ। ਵਿਸਾਖੀ ਤੋਂ ਦੂਏ ਅਗਲੇ ਦਿਨ ਹੋਣਗੀਆਂ ਰੇਸਾਂ। ਕਿਹੜੇ ਗੁਰਦੁਆਰੇ ਚ ਹੋਣਗੀਆਂ ਬਾਬਾ?
ਇਹ ਗੁਰਦੁਆਰਾ ਕੀ ਨਾਂ ਦਾ ਜੀ?
ਖੰਡਾ ਚੌਂਕ ਤੋਂ ਅੱਗੇ?
ਨਹੀਂ ਨਹੀਂ, ਖੰਡਾ ਚੌਂਕ ਤੋਂ ਇੱਧਰ ਬਾਬੇ ਬਕਾਲੀਆਂ ਦੀ ਛਾਉਣੀ ਨਾ ਜਿਹੜੀ, ਬਾਬੇ ਬਕਾਲੀਆਂ ਦੀ ਛਾਉਣੀ ਦੇ ਨਾਲ ਹੀ ਪਰਲੀ ਸਾਈਡ ਵਿਹਲੀ ਪੈਲੀ ਹੁੰਦੀ, ਉਹਦੇ ਚ ਕਣਕ ਵੱਢੀ ਹੁੰਦੀ।
ਹਾਂ। ਅੱਛਾ ਅੱਛਾ ਕਿ ਕਿੰਨੇ ਵਜੇ ਸ਼ੁਰੂ ਹੋ ਜਾਂਦੀਆਂ ਨੇ?
ਹਾਂਜੀ। ਇਹ ਹੋ ਜਾਂਦੀਆਂ ਜੀ ਬਾਰਾਂ ਵਜੇ ਕਾਠੀਆਂ ਪਾ ਦੀਆਂ।
ਅੱਛਾ।
ਤੇ ਦੋ ਦੋ ਚਾਰ ਵਜੇ ਮਹੱਲਾ ਹੋ ਜਾਂਦਾ।
ਠੀਕ ਹੈ, ਦੋ ਤਿੰਨ ਵਜੇ ਸ਼ੁਰੂ ਕਰ ਦੋਗੇ?
ਹਾਂਜੀ ਹਾਂਜੀ ਹਾਂਜੀ।
ਫਿਰ ਦੇਖ ਕੇ ਆਵਾਂਗੇ ਬਾਬਾ ਐਤਕੀ।
ਕੋਈ ਨਹੀਂ ਵੇ।
ਠੀਕ ਹੈ, ਚਲ ਠੀਕ ਹੈ ਬਾਈ।